ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟ ਈਸੇ ਖਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜਾ ਬਾਈ ਦਾ ਘਰ ਆ ਜੀ ਜੀਰੇ ਰੋਡ ਤੇ ਕਪੂਰ ਕੰਡੇ ਕੋਲ ਗੁਰਦੁਆਰੇ ਸਾਹਿਬ ਦੇ ਬੈਕ ਸਾਈਡ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਦੋਨੇ ਹੀ ਗੱਭਣ ਆ ਤੇ ਦੋਨੇ ਹੀ ਗਰਮੀਆਂ ਦੇ ਤੋਹਫੇ ਆ। ਇੱਕ ਤਾਂ ਟੌਪ ਕਲਾਸ ਜਰਸੀ ਆ, ਸਨੱਖ ਪੁਣਾ ਬਹੁਤ ਆ ਵੈੜ ਦਾ, ਤੇ ਦੋ ਨੰਬਰ ਵੀਰੇ ਗਰਮੀਆਂ ਦੀ ਫਰਿੱਜ ਸਾਹੀਵਾਲ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਐਂਡ ਤੱਕ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਹਰਪ੍ਰੀਤ ਸਿੰਘ, ਕੋਟ ਈਸੇ ਖਾਂ ਜੀ।
ਪਿੰਡ ਜੀ, ਤਹਿਸੀਲ ਤੇ ਜ਼ਿਲ੍ਹਾ ਜੀ।
ਤਹਿਸੀਲ ਵੀ ਕੋਟ ਈਸੇ ਖਾਂ ਹੀ ਆ, ਜ਼ਿਲ੍ਹਾ ਮੋਗਾ।
ਠੀਕ ਆ, ਮੋਬਾਈਲ ਨੰਬਰ ਦੱਸ ਦਿਓ ਜੀ।
ਸੱਤਰ ਅੱਠ ਸੌ ਤਿਰਾਸੀ ਜ਼ੀਰੋ ਤਿਰਾਸੀ ਛੱਬੀ।
ਠੀਕ ਆ, ਠੀਕ ਆ ਵੀਰੇ, ਦੋ ਨਗ ਆ ਜੀ ਅੱਜ।
ਹਾਂਜੀ।
ਸਾਹੀਵਾਲ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ ਇਹਦਾ।
ਦੂਜਾ ਸੂਆ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਜੀ ਬਸ ਰੈਡੀ ਪੰਜ ਚਾਰ ਦਿਨ ਹੀ ਕੱਢੂਗੀ ਇਹ।
ਤਿਆਰੀਆਂ ਜੀ ਆ।
ਹਾਂਜੀ।
ਠੀਕ ਹੈ ਵੀਰੇ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਜੀ ਪਲੂਨ ਦਾ ਮਾਲਕਾਂ ਨੇ ਚੌਦਾਂ ਪੰਦਰਾਂ ਕਿਲੋ ਦੀ ਆਪਾਂ ਨੂੰ ਗਰੰਟੀ ਦਿੱਤੀ। ਸੀਲ ਸਾਊ ਬਹੁਤ ਹੈ ਜੀ, ਐਂ ਜਿਵੇਂ ਮਰਜ਼ੀ ਫੁੱਲ।
ਠੀਕ, ਸੀਲ ਸਲੱਗ ਫੁੱਲ ਆ ਜੀ, ਆਏ ਨਹੀਂ ਕੋਈ ਲੱਤ ਛਾੜ ਵਾਲਾ ਕੰਮ ਨਹੀਂਗਾ।
ਨਹੀਂ ਜੀ ਨਹੀਂ,
ਠੀਕ ਹੈ ਵੀਰੇ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੈ।
ਮੈਂ ਕਿਹਾ ਜੀ ਇੱਕ ਨੰਬਰ ਆ ਜੀ, ਆਪਦੀ ਤਸੱਲੀ ਕਰਕੇ ਲਵੇਗਾ ਕੋਈ ਵੀ ਲਵੇ, ਪਰ ਆਪਣੀ ਫੁੱਲ ਤਸੱਲੀ ਹੋਊ।
ਠੀਕ ਹੈ ਜੀ, ਬਾਕੀ ਇੱਥੋਂ ਆ ਕੇ ਨਹੀਂ ਕੋਈ ਮੁੜਦਾ।
ਹਾਂਜੀ ਹਾਂਜੀ।
ਠੀਕ ਹੈ, ਮੇਨ ਗੱਲ ਤਾਂ ਬਈ ਠੰਡੀ ਸੀਲ ਦੀ ਆ।
ਹਾਂ ਹਾਂ, ਬਹੁਤ ਚੰਗੀ ਹੈ ਜੀ।
ਠੀਕ ਹੈ, ਤੋਰ ਦਿਓ ਜੀ ਇਹਨੂੰ।
ਲਓ ਜੀ,
ਲਓ ਜੀ, ਗਰਮੀਆਂ ਦਾ ਤੋਹਫਾ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ।
ਦੂਜਾ ਜੀ।
ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਪੂਰੀ ਚਮਕ ਦਮਕ ਵਾਲੀ ਆ ਜੀ। ਡੇਟ ਮੁਤਾਬਕ ਚਾਰ ਤੋਂ ਪੰਜ ਦਿਨ ਪਏ ਆ ਤੇ ਤਿਆਰੀ ਕਰਮ ਵਾਲੀ ਹਜੇ ਵੀ ਬਹੁਤ ਸੋਹਣੀ ਕਰੀ ਫਿਰਦੀ ਆ। ਬਾਈ ਕਹਿੰਦਾ ਐਵੇਂ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਚੱਲੋ, ਚੌਦਾਂ ਪੰਦਰਾਂ ਕਿਲੋ ਪਿਛਲੇ ਸੂਏ ਦਾ ਦਿੱਤਾ ਵਾ ਤੇ ਹਵਾਨਾ ਵੀਰੇ ਗਵਾਹੀ ਵੀ ਭਰਦਾ ਦਿੱਤਾ ਹੋਊਗਾ, ਕੋਈ ਸ਼ੱਕ ਨਹੀਂ। ਤਿਆਰੀ ਬਹੁਤ ਕਮਾਲ ਦੀ ਕੀਤੀ ਹੋਈ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ।
ਦੂਜਾ ਸਾਊ ਬਹੁਤ ਆ, ਜਿਵੇਂ ਮਰਜ਼ੀ ਬੰਦਾ ਚੱਲੇ ਬਾਹਲੀ ਆ।
ਠੀਕ ਹੈ ਵੀਰੇ, ਸੀਲ ਸਲੱਗ ਤਾਂ ਇੰਨੀ ਆ, ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਏ, ਬਾਕੀ ਤੁਹਾਡੇ ਸਾਹਮਣੇ ਆ ਤੇ ਨਹੀਂ ਤੁਹਾਨੂੰ ਵੀ ਪਤਾ ਵੀਰੇ ਸਾਹੀਵਾਲਾ ਹੱਥ ਕਿੱਥੇ ਤੋਂ ਆਉਂਦੀ ਹੁੰਦੀ ਆ।
ਹਾਂ, ਆਪ ਛੱਡੀ ਆ ਜੀ ਮਾਲਕਾਂ ਨੇ, ਆਪ ਦੱਸ ਕੇ ਦਿੱਤੀ, ਕਹਿੰਦਾ ਦੋ ਮਹੀਨੇ ਆਪ ਛੱਡੀ ਆ, ਵੀ ਐ ਨਹੀਂ ਵੀ ਲੱਤ ਛੱਡ ਕਰ ਜੂ ਦੋ ਮਹੀਨੇ ਚੋਂ ਆ ਕੇ।
ਠੀਕ ਠੀਕ ਆ, ਆਏ ਨਹੀਂ ਬਈ ਮਗਰੋਂ ਆ ਕੇ ਉੱਤੋਂ ਦੀ ਟੱਪੂਗੇ।
ਹਾਂ ਹਾਂ ਹਾਂ, ਨਾ ਨਾ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਡਿਮਾਂਡ ਜੀ ਤਰਵੰਜਾ ਹਜ਼ਾਰ ਦੀ ਕਰਦਾ
ਹੋ ਜੂ ਮਾਨਤਾਨ ਜੀ। ਠੀਕ ਆ, ਜਾਇਜ਼ ਡਿਮਾਂਡ ਆ ਜੀ। ਦੁੱਧ ਪਿਆਊ ਮੱਝਾਂ ਵਰਗਾ, ਜੇ ਤੁਸੀਂ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਲੈਣ ਉੱਠ ਜਾਓ ਤਾਂ ਦੋ ਲੱਖ ਤੋਂ ਬਾਹਰ ਆਊਗੀ। ਇਹ ਤੁਹਾਨੂੰ ਜਿਹਦਾ ਬਜਟ ਥੋੜਾ, ਗਰਮੀਆਂ ਦਾ ਤੋਹਫਾ, ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ, ਪੰਦਰਾਂ ਸੋਲਾਂ ਕਿਲੋ ਖੁੱਲਾ ਹੀ ਪਿਆ ਜੂ। ਬਾਕੀ ਜੇ ਤੁਹਾਡੀ ਸੇਵਾ ਵੱਧ ਹੋਈ ਤਾਂ ਹੋ ਸਕਦਾ ਕਰਮ ਵਾਲੀ ਬਾਹਲਾ ਹੀ ਪਿਆ ਜੇ। ਤਰਵੰਜਾ ਹਜ਼ਾਰ ਰੁਪਇਆ ਜਾਇਜ਼ ਡਿਮਾਂਡ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਬਹਿਣ ਅੰਗੋ। ਹਾਂਜੀ।
ਅੱਗੇ ਵੀਰੇ ਦੋ ਨੰਬਰ ਜਰਸੀ, ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਹੋਇਆ ਜੀ, ਮੂੰਹ ਤੋਂ ਛੇ ਦੰਦ ਆ ਜੀ।
ਠੀਕ ਆ, ਰੀਜਨਲ ਛੇ ਦੰਦ ਆ ਜੀ।
ਹਾਂਜੀ, ਫੇਸ ਕੁਆਲਿਟੀ ਬਹੁਤ ਚੰਗੀ ਹੈ।
ਠੀਕ ਠੀਕ ਹੈ ਵੀਰੇ, ਕੁਆਲਿਟੀ ਦਾ ਵਾਕਈ ਅੰਤ ਕੋਈ ਨਹੀਂ।
ਹਾਂਜੀ।
ਕਿੰਨਾ ਕੁ ਸਮਾਂ ਲੈਂਦੀ ਹੈ ਜੀ?
ਇਹਦੇ ਜੀ ਦਸ ਤੋਂ ਬਾਰਾਂ ਦਿਨ ਪਏ ਆ ਜੀ।
ਡੇਟ ਮੁਤਾਬਕ ਕਿੰਨਾ ਪਾਜੀ ਦੁੱਧ ਦਾ?
ਹਾਂਜੀ। ਦੁੱਧ ਤਾਂ ਜੀ ਐਤਕੀ ਇਹਨੂੰ ਵੀਹ ਕਿਲੋ ਦੀ ਆਸ ਹੈ ਜੀ।
ਠੀਕ ਹੈ, ਹੱਕ ਹੈ ਵੀਰੇ ਦੇਣ ਤਾਂ।
ਹਾਂਜੀ ਹਾਂਜੀ।
ਬਾਹਰ ਨੂੰ ਲਿਆਈ ਇਹਨੂੰ ਥੋੜਾ ਜਿਹਾ ਖੁੱਲੇ ਚ। ਜੇ ਆਪਾਂ ਬਰੀਡ ਦੀ ਗੱਲ ਕਰਕੇ ਤਾਂ ਵੀਰੇ ਅੰਤ ਕੋਈ ਨਹੀਂ, ਸਨੱਖ ਪੁਣਾ ਬਹੁਤ ਜ਼ਿਆਦਾ ਵੈੜ ਚ, ਘਰੇ ਖੜੀ ਵੀ ਸੋਹਣੀ ਲੱਗੂਗੀ। ਬਾਕੀ ਤੁਸੀਂ ਚੈੱਕ ਕਰ ਹੀ ਸਕਦੇ ਹੋ, ਐਂਡ ਚਮਕਾ ਦਮਕਾ ਮਾਰਦੀ ਆ। ਹਜੇ ਦਸ ਦਿਨ ਪਏ ਆ ਤੇ ਜੇ ਕਿਤੇ ਦਸਾਂ ਦਿਨਾਂ ਨੂੰ ਵੀਡੀਓ ਬਣਾਉਣੀ ਹੁੰਦੀ ਤਾਂ ਹਵਾਨੇ ਦੀਆਂ ਵੀ ਪੰਡਾਂ ਲਾਈਆਂ ਹੋਣੀਆਂ ਸੀਗੀਆਂ। ਤੇ ਜਿਵੇਂ ਆਪ ਸਨੱਖ ਪੁਣੀ ਚੰਗੀ ਆ ਤੇ ਉਵੇਂ ਪੂਰਾ ਟੌਪ ਦਾ ਸੋਹਣਾ ਹਵਾਨਾ ਤਿਆਰ ਕਰੂਗੀ। ਵੀਹ, ਸਹੀ ਗੱਲ ਆ ਜੀ, ਥਣ ਪੂਰਾ ਟੌਪ ਦਾ ਲੱਗਿਆ, ਤਿਆਰੀ ਅੱਜ ਵੀ ਕਰਮ ਵਾਲੀ ਨੇ ਚੰਗੀ ਕੀਤੀ ਹੋਈ ਆ।
ਥਣ ਬਹੁਤ ਆ ਜੀ ਵਧੀਆ, ਕੱਲਾ ਕੱਲਾ ਥਣ ਲੱਗਿਆ।
ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਪੋੜ ਸ਼ੰਕ ਭੋਰਾ ਵੀ ਨਹੀਂ, ਗਿੱਠ ਡੂੜ ਗਿੱਠ ਵਾਂਗੂ ਤਾਂ ਹਵਾਨੇ 'ਚ ਢੈਲੀ ਫਿਰਦੀ ਆ। ਬਾਕੀ ਠੀਕ ਹੈ ਵੀਰੇ, ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਪਲੂਣ ਵੱਛੀ ਨੇ ਸੋਲਾਂ ਲੀਟਰ ਦੁੱਧ ਦਿੱਤਾ ਹੋਇਆ ਨੇ।
ਜਿਹੜੇ ਜਰਸੀ ਨੂੰ ਪਿਆਰ ਕਰਦੇ ਆ ਉਹਨਾਂ ਵਾਸਤੇ ਤੋਹਫਾ ਹੀ ਲੈ ਆਂਦਾ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਜੇ ਕਿਸੇ ਨੇ ਚਾਰ ਦਿਨ ਸਾਂਭ ਕੇ ਵੀ ਵੇਚਣੀ ਹੋਵੇ ਨਾ, ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਵਹਿੜ ਹੋਊਗੀ।
ਬਹੁਤ ਢਿੱਲਾ ਜੀ।
ਇਹਦੀ ਡਿਮਾਂਡ ਜੀ?
ਇਹਦਾ ਹੀ ਮੈਂ ਨਾ ਫੋਨ ਤੇ ਕਰਦੀ, ਕੱਚੀ ਹੈ ਜੀ।
ਕੱਚੀ ਆ ਹਜੇ, ਸਹੀ ਗੱਲ ਆ, ਸਮਾਂ ਹਜੇ, ਕਿਉਂਕਿ ਜਿਹੜੀ ਅੱਜ ਦੀ ਡਿਮਾਂਡ ਹੋਣੀ ਆ ਉਹ ਕੱਲ ਨੂੰ ਅਗਲਾ ਕਹਿੰਦਾ ਬਈ ਉਹਦੇ ਤਾਂ ਤੁਸੀਂ ਇੰਨਾ ਮੰਗਿਆ ਸੀ, ਕਿਉਂਕਿ ਜਿਹੜਾ ਵੀਰੇ ਦਸ ਦਿਨ ਸਾਂਭੂਗਾ ਫਿਰ ਅਗਲੇ ਨੇ ਖਰਚਾ ਤਾਂ ਆਪਦਾ ਲੈਣਾ ਹੀ ਆ ਜੀ।
ਹਾਂਜੀ ਹਾਂਜੀ, ਕਿਉਂ ਜੇ ਅੱਜ ਆਪਾਂ ਰੇਟ ਦੱਸਦੇ ਹਾਂ, ਕੱਲ ਨੂੰ ਹੋਰ ਹੋਊਗਾ ਜੀ ਫਿਰ। ਹਾਂਜੀ ਹਾਂਜੀ। ਬਸ ਜੀ ਬਸ। ਹਾਂਜੀ ਹਾਂਜੀ।
ਪਰ ਜਿਹੜਾ ਸਾਂਭ ਗਿਆ ਧੰਨ ਧੰਨ ਕਰਾ ਦੂ ਜਿੱਦੇ ਜਮਾ ਡਾਲਿਆਂ ਤੇ ਹੋਈ।
ਹਾਂਜੀ।
ਬਾਕੀ ਗਰਮੀ ਗੁਰਮੀ ਦਾ ਕਰਮ ਵਾਲੀ ਨੇ ਮਨਾਉਣੀ ਨੀ ਗੀ ਜਿਹਨੂੰ ਨਾ।
ਸੀਮਨ ਵੀ ਬਹੁਤ ਚੰਗਾ ਦੱਸਿਆ ਜੀ ਬੰਦਿਆਂ ਨੇ, ਮੈਂ ਹੁਣ ਇੰਨਾ ਯਾਦ ਨਹੀਂ ਰਹਿੰਦਾ।
ਠੀਕ ਆ, ਸੀਮਾ ਰਿਕਾਰਡ ਵੀ ਦੱਸਿਆ ਸੀਗਾ।
ਸੀਮਨ ਵੀ ਵਧੀਆ ਲੱਗਿਆ ਹੋਇਆ। ਹਾਂਜੀ।
ਬਾਕੀ ਵੀਰੇ ਐਡੀ ਸੁਨੱਖੀ ਵੈੜ ਆ, ਪੁੱਛ ਕੇ ਦੱਸ ਸਕਦੇ ਆ ਜੀ।
ਆਪਾਂ ਜੇ ਕੋਈ ਲਊਗਾ ਵੀਰ, ਆਪਾਂ ਪੁੱਛ ਕੇ ਦੱਸ ਸਕਦੇ ਹਾਂ। ਹਾਂਜੀ
ਬਾਕੀ ਵੀਰੇ ਸਨੱਖ ਪੁਣਾ ਬਹੁਤ ਆ, ਦੱਸਣ ਦੀ ਕੋਈ ਲੋੜ ਹੀ ਨਹੀਂ।
ਹਾਂਜੀ ਹਾਂਜੀ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।